ਪ੍ਰਭੂ ਦੀ ਅਕਾਲ ਪੁਰਖ ਵਾਹਿਗੁਰੂ, ਆਲਮਾਈਟੀ ਗੋਡ ਜੀਸਸ ਕ੍ਰਾਈਸਟ ਦਾ thanks ਕਰਦਾ ਹਾਂ ਕਿ ਸਾਨੂੰ ਸਾਰਿਆਂ ਨੂੰ, ਸਾਰੇ ਇਨਸਾਨੀਅਤ ਤੇ ਹਰ ਧਰਮ ਦੇ, ਹਰ ਵਰਗ ਦੇ ਇਨਸਾਨਾਂ ਦੇ ਲਈ ਨਵਾਂ ਸਾਲ ਸਾਡੇ ਲਈ ਲੈ ਕੇ ਆਏ। ਉਹਦੇ ਲਈ ਅਸੀਂ ਧੰਨਵਾਦੀ ਹਾਂ ਆਲਮਾਈਟੀ ਗੋਡ ਦੇ, ਵਾਹਿਗੁਰੂ ਜੀ ਦੇ। ਤੇ ਉਸ ਦੇ ਨਾਲ ਨਾਲ ਹੀ ਮੈਂ ਧੰਨਵਾਦੀ ਹਾਂ ਆਪਣੀ ਸਾਰੀ ਮੀਡੀਆ ਦੀ ਟੀਮ ਦਾ ਕਿ ਜਿਸ ਤਰ੍ਹਾਂ ਅਸੀਂ ਕੱਲ੍ਹ ਨਵੇਂ ਸਾਲ ਦਾ welcome ਕੀਤਾ ਹੈ, ਉੱਥੇ ਹੀ ਸਾਡੇ ਦਿਲ ਨੂੰ, ਕ੍ਰਿਸਚਨ ਕਮਿਊਨਿਟੀ ਦੇ ਦਿਲ ਨੂੰ ਠੇਸ ਲੱਗੀ ਹੈ ਕਿ ਪਟਿਆਲੇ ਦੇ ਇੱਕ ਪਿੰਡ ਦੇ ਵਿੱਚ ਸਾਡੀ ਕ੍ਰਿਸਚਨ ਪ੍ਰੋਗਰਾਮ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਜਿਹਦੇ ਵਿੱਚ ਪੁਲਿਸ ਨੂੰ ਐਜ਼ ਅ ਸਪੋਰਟਰ ਆ ਕੇ, ਐਜ਼ ਅ ਸਿਕਿਉਰਿਟੀ ਪ੍ਰੋਵਾਈਡ ਕਰਾ ਕੇ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਵਾਉਣਾ ਚਾਹੀਦਾ ਸੀ। ਪਰ ਕੁਝ ਲੋਕਾਂ ਨੇ, ਸ਼ਰਾਰਤੀ ਅਨਸਰਾਂ ਨੇ ਆ ਕੇ ਉੱਥੇ ਸਾਡੀਆਂ ਭੈਣਾਂ ਦੇ ਨਾਲ ਗਾਲੀ ਗਲੋਚ ਕੀਤੀ, ਬੱਚਿਆਂ ਨਾਲ ਬਦਤਮੀਜ਼ੀ ਕੀਤੀ ਤੇ ਸਾਡੇ ਧਾਰਮਿਕ ਗ੍ਰੰਥ ਨੂੰ ਤੇ ਸਾਡੇ ਪ੍ਰਭੂ ਯੀਸ਼ੂ ਮਸੀਹ ਨੂੰ ਨਿੰਦਿਆ, ਜੋ ਕਿ ਬਹੁਤ ਹੀ ਮਾੜਾ ਆ। ਅੱਜ ਮੈਂ ਸਵਾਗਤ ਕਰਦਾ ਇੱਥੇ ਨੈਸ਼ਨਲ ਲੋਕ ਪਾਰਟੀ, ਸਾਡੇ ਨੈਸ਼ਨਲ ਲੋਕ ਪਾਰਟੀ ਜਿਹੜੀ ਕਿ ਕ੍ਰਿਸਚਨਸ ਦੀ ਪਾਰਟੀ ਹੈ, ਪੋਲੀਟੀਕਲ ਪਾਰਟੀ ਹੈ ਤੇ ਆਪਣੀ ਚੋਣ ਕਮਿਸ਼ਨ ਤੋਂ ਅਪਰੂਵਡ ਪਾਰਟੀ ਹੈ, ਉਹਨਾਂ ਦੇ ਚੇਅਰਮੈਨ ਅਤੇ ਫਾਊਂਡਰ ਸਾਡੇ ਸੁਰਜੀਤ ਥਾਪਰ ਜੀ, ਸਾਡੇ ਪੰਜਾਬ ਦੇ ਕ੍ਰਿਸਚਨ ਯੂਨਾਈਟਿਡ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਸਨਾਵਰ ਭੱਟੀ ਜੀ ਤੇ ਸਾਡੀ ਸਮੁੱਚੀ ਕ੍ਰਿਸਚਨ ਯੂਨਾਈਟਿਡ ਫੈਡਰੇਸ਼ਨ ਦੀ ਯੂਥ ਟੀਮ, ਉਹਨਾਂ ਦੇ ਵੀ ਅਸੀਂ ਧੰਨਵਾਦੀ ਹਾਂ। ਤੇ ਨਾਲ ਨਾਲ ਮੈਂ ਸਾਡੀ ਪੂਰੀ ਮੀਡੀਆ ਟੀਮ ਦਾ ਧੰਨਵਾਦੀ ਹਾਂ ਤੇ ਉਹਨਾਂ ਦਾ welcome ਕਰਦਾ ਕ੍ਰਿਸਚਨ ਯੂਨਾਈਟਿਡ ਫੈਡਰੇਸ਼ਨ ਦੇ ਦਫ਼ਤਰ ਦੇ ਵਿੱਚ, ਜਿਹੜਾ ਕਿ ਕ੍ਰਿਸਚਨ ਕਮਿਊਨਿਟੀ ਅਤੇ ਸਾਂਝੀਵਾਲਤਾ ਨੂੰ ਸਮਰਪਿਤ ਹੈ। ਤੇ ਮੈਂ ਕਹੂੰਗਾ ਕਿ ਸੁਰਜੀਤ ਥਾਪਰ ਜੀ ਤੁਹਾਡੇ ਮੁਖਾਤਿਬ ਹੋਣ ਤੇ ਅਗਲੀ ਗੱਲਬਾਤ ਕਰਨ।
ਔਰ ਸਭ ਤੋਂ ਪਹਿਲਾਂ ਮੈਂ
ਹਾਂਜੀ, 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 ਕਰੋ ਸ਼ੁਰੂ। ਜੀ, ਜੀ, ਨਹੀਂ, ਨਹੀਂ, ਉਹ ਠੀਕ ਕਰੇ।
ਜਿੰਨੇ ਵੀ ਸਾਡੇ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਰੱਖੀ ਗਈ ਹੈ ਲੁਧਿਆਣੇ ਵਿਖੇ, ਔਰ ਸਾਡੇ ਖਾਸ ਕਰ ਸਾਡੇ ਪ੍ਰਧਾਨ ਐਲਬਰਟ ਦੂਆ ਜੀ, ਸਾਡੇ ਪ੍ਰਧਾਨ ਸਨਾਵਰ ਭੱਟੀ ਜੀ, ਮੁੱਖ ਤੌਰ ਤੇ ਅਸੀਂ ਜਦੋਂ ਇਸ ਜਿਹੜੀ ਕੱਲ੍ਹ ਦੀ ਘਟਨਾ ਨੂੰ ਦੇਖਿਆ, ਔਰ ਬੜੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਕੱਲ੍ਹ ਘਟੀ। ਤੁਸੀਂ ਇੱਕ ਦੇਖੋ ਵੀ ਭਾਰਤ ਦੇਸ਼ ਜਿਹੜਾ, ਜਿੱਥੇ ਸੈਕੂਲਰਿਜ਼ਮ ਦੀ ਅਸੀਂ ਗੱਲ ਕਰ ਰਹੇ ਹਾਂ, ਜਿੱਥੇ ਅਸੀਂ ਧਰਮ ਨਿਰਪੇਖ ਦੇਸ਼ ਦੀ ਗੱਲ ਕਰਦੇ ਹਾਂ, ਲੇਕਿਨ ਉਸ ਦੇਸ਼ ਦੇ ਅੰਦਰ, ਖਾਸ ਕਰ ਪੰਜਾਬ ਦੇ ਅੰਦਰ ਵੀ ਜਿਹੜਾ ਨਵੇਂ ਸਾਲ ਤੇ ਜਿਹੜਾ ਸਾਡਾ ਇੱਕ ਕ੍ਰਿਸਮਸ ਅਤੇ ਨਵੇਂ ਸਾਲ ਦਾ ਜਿਹੜਾ ਪ੍ਰੋਗਰਾਮ ਸਾਡੇ ਪਟਿਆਲੇ ਦੇ ਵਿੱਚ ਸਾਡੇ ਪਾਸਟਰ ਜੀ ਮਨਾ ਰਹੇ ਸਨ, ਕਿਉਂਕਿ ਬਾਰਿਸ਼ ਹੋ ਰਹੀ ਸੀ, ਉਹਨਾਂ ਨੇ ਸੋਚਿਆ ਵੀ ਚਲੋ ਜਿਹੜਾ ਉੱਥੇ ਕਮਿਊਨਿਟੀ ਹਾਲ ਆ ਵੀ ਉਸ ਜਗ੍ਹਾ ਤੇ ਮੈਂ ਪ੍ਰੋਗਰਾਮ ਨੂੰ ਕਰਾਂ, ਜਿਸ ਦੇ ਵਿੱਚ ਬੜੇ ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਉਸ ਜਗ੍ਹਾ ਤੇ ਇਕੱਠੇ ਹੋਏ।
ਲੇਕਿਨ ਉਸ ਖੁਸ਼ੀ ਦੇ ਮੌਕੇ ਤੇ ਜਿਹੜੀ ਘਟਨਾ ਉੱਥੇ ਘਟੀ, ਜਿਹੜੀ ਬੜੀ ਨਿੰਦਣਯੋਗ ਸੀ। ਤੁਸੀਂ ਇੱਕ ਦੇਖੋ, ਧਾਰਮਿਕ ਸਮਾਗਮ ਦੇ ਵਿੱਚ ਜਿਹੜਾ ਵਿਘਨ ਪਾਉਣਾ ਕਾਨੂੰਨ ਦੀ ਉਲੰਘਣਾ ਆ ਇਹ। ਔਰ ਕਿਸੇ ਦੇ ਧਾਰਮਿਕ ਸਮਾਗਮ ਦੇ ਵਿੱਚ ਗਾਲੀ ਗਲੋਚ ਕਰਨਾ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ, ਔਰ ਇੱਥੇ ਤੱਕ ਸਾਡੇ ਕ੍ਰਿਸਚਨ ਭਾਈਚਾਰੇ ਦੇ ਖਿਲਾਫ ਆਪੱਤੀਜਨਕ ਸ਼ਬਦ ਬੋਲਣੇ ਔਰ ਇਹ ਐਗਜ਼ਾਮਪਲ ਦੇਣੀ ਵੀ ਜੋ ਨਿਊਜ਼ੀਲੈਂਡ ਦੇ ਵਿੱਚ ਹੋਇਆ ਔਰ ਘਟਨਾ ਕਿੱਥੇ ਘਟੀ ਆ, ਜਿਹਦੀ ਨਿੰਦਾ ਸਾਰੇ ਕ੍ਰਿਸਚਨ ਭਾਈਚਾਰੇ ਨੇ ਵੀ ਕੀਤੀ। ਲੇਕਿਨ ਹੁਣ ਉਧਰ ਨਿਊਜ਼ੀਲੈਂਡ ਦੀ ਜਿਹੜੀ ਘਟਨਾ ਨੂੰ ਦੇਖਦੇ ਹੋਏ ਤੇ ਉੱਥੇ ਦੇ ਜਿਹੜੇ ਸਾਡੇ ਪੁਲਿਸ ਕਰਮਚਾਰੀ, ਜਿਹੜੇ ਸਾਡੇ ਡੀਐਸਪੀ ਸਾਹਿਬ ਪਟਿਆਲੇ ਦੇ, ਉਹਨਾਂ ਨੇ ਕਿਹਾ ਜੀ ਵੀ ਇਹ ਇਤਰਾਜ਼ ਜਿਹੜਾ ਲੋਕ ਕਰ ਰਹੇ ਨੇ ਜੋ ਨਿਊਜ਼ੀਲੈਂਡ ਦੇ ਵਿੱਚ ਜਿਹੜੀ ਘਟਨਾ ਘਟੀ ਆ। ਸੋਚਣ ਵਾਲੀ ਇਹ ਗੱਲ ਆ ਵੀ ਭਾਰਤ ਦੇਸ਼ ਦੇ ਅੰਦਰ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਕ੍ਰਿਸਚਨ ਭਾਈਚਾਰੇ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ, ਖਾਸ ਕਰ ਮਿਨੋਰਿਟੀ ਦੇ ਵਿੱਚੋਂ ਕ੍ਰਿਸਚਨ ਭਾਈਚਾਰੇ ਨਾਲ ਸਾਡੇ ਧਾਰਮਿਕ ਸਮਾਗਮ ਰੋਕੇ ਜਾ ਰਹੇ ਆ। ਔਰ ਇੱਕ ਅਸੀਂ ਦੇਖਦੇ ਹਾਂ, ਅੱਜ ਦੀ ਪ੍ਰੈਸ ਵਾਰਤਾ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਜੋ ਡੀਐਸਪੀ ਸਾਹਿਬ ਨੇ ਉੱਥੇ ਦੇ ਪ੍ਰੋਗਰਾਮ ਨੂੰ ਹੋਣ ਨਹੀਂ ਦਿੱਤਾ ਗਿਆ, ਜਦ ਕਿ ਉਹਨੂੰ ਪ੍ਰਸ਼ਾਸਨ ਨੂੰ ਉਸ ਜਗ੍ਹਾ ਤੇ ਸਖਤੀ ਦੇ ਨਾਲ ਪੇਸ਼ ਆਉਣਾ ਚਾਹੀਦਾ ਸੀ ਵੀ ਤੁਸੀਂ ਸਮਾਗਮ ਨੂੰ ਰੋਕ ਨਹੀਂ ਸਕਦੇ ਜਿਹੜਾ ਧਾਰਮਿਕ ਸਮਾਗਮ ਹੋ ਰਿਹਾ ਆ, ਲੇਕਿਨ ਉਹ ਸਮਾਗਮ ਨੂੰ ਬੰਦ ਕਰਾਇਆ ਗਿਆ ਪ੍ਰਸ਼ਾਸਨ ਵੱਲੋਂ। ਦੇਖੋ ਕਿੱਡੀ ਵੱਡੀ ਨਲਾਇਕੀ ਜਿਹੜੀ ਪ੍ਰਸ਼ਾਸਨ ਨੇ ਉਸ ਜਗ੍ਹਾ ਤੇ ਵਰਤੀ। ਔਰ ਉਸ ਜਗ੍ਹਾ ਤੇ ਜੇ ਅਸੀਂ ਦੇਖਦੇ ਹਾਂ, ਜਿਹੜਾ ਸਰਪੰਚ ਉਸ ਪਿੰਡ ਦਾ ਮੌਜੂਦਾ, ਉਹ ਕਹਿੰਦਾ ਵੀ ਅਸੀਂ ਕਿਸੇ ਤਰ੍ਹਾਂ ਦੀ ਤੁਹਾਨੂੰ ਪਰਮਿਸ਼ਨ ਨਹੀਂ ਦਿੱਤੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਪਿੰਡਾਂ ਦੇ ਵਿੱਚੋਂ ਕੀ ਧਾਰਮਿਕ ਸਮਾਗਮ ਕਰਨ ਦੇ ਲਈ ਕੀ ਸਰਪੰਚਾਂ ਤੋਂ ਪਰਮਿਸ਼ਨਾਂ ਲਈਆਂ ਜਾਂਦੀਆਂ? ਜਦ ਕਿ ਕਮਿਊਨਿਟੀ ਹਾਲ, ਦੇਖੋ, ਇਹੋ ਜਿਹਾ ਸਰਪੰਚ ਦਾ ਰਵੱਈਆ ਸੀ ਜੋ ਕੱਲ ਗੱਲ ਕਰਨ ਦਾ ਜਿਹੜਾ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ, ਜਦ ਕਿ ਉੱਥੇ ਦੇ ਪ੍ਰੀਸਟ ਜਿਹੜੇ ਸਾਡੇ ਸੰਤ ਸਨ, ਉਹ ਵੀ ਉੱਥੇ ਦੇ ਜੰਮੇ ਪਲੇ ਨੇ। ਜਿਹੜਾ ਬੰਦਾ ਜਿਸ ਪਿੰਡ ਦਾ ਵਸਨੀਕ ਹੁੰਦਾ, ਜਿਹੜੇ ਜਨਤਕ ਥਾਂ ਹੁੰਦੇ ਨੇ, ਜਿਹੜੇ ਕਮਿਊਨਿਟੀ ਹਾਲ ਹੁੰਦੇ ਨੇ, ਸੰਵਿਧਾਨ ਦੇ ਵਿੱਚ ਇਹ ਲਿਖੀਆਂ ਗੱਲਾਂ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਲੇਕਿਨ ਵਿਸ਼ੇਸ਼ ਤੌਰ ਤੇ ਉਹਨਾਂ ਨੇ ਗੱਲ ਕਹੀ ਵੀ ਇਹ ਕ੍ਰਿਸਚਨ ਭਾਈਚਾਰੇ ਨੂੰ ਇਹ ਜਗ੍ਹਾ ਨਹੀਂ ਦਿੱਤੀ ਜਾਏਗੀ ਇੱਥੇ ਕਿਸੇ ਤਰ੍ਹਾਂ ਦਾ ਵੀ ਸਮਾਗਮ ਕਰਨ ਦੇ ਲਈ ਜਾਂ ਪ੍ਰੋਗਰਾਮ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਅੱਜ ਮੀਡੀਆ ਦੇ ਰਾਹੀਂ ਵੀ ਪੰਜਾਬ ਸਰਕਾਰ ਜੋ ਉੱਥੇ ਦੀ ਪੰਚਾਇਤ ਨੂੰ, ਉੱਥੇ ਦੇ ਸਰਪੰਚ ਨੂੰ ਉਸ ਦੇ ਅਹੁਦੇ ਤੋਂ ਬਰਖਾਸਤ ਕਰੇ।
ਔਰ ਜਿਹੜਾ ਹੁੱਲੜਬਾਜ਼ੀ ਕੀਤੀ, ਜੋ ਸਾਡੇ ਧਾਰਮਿਕ ਸਮਾਗਮ ਦੇ ਵਿੱਚ ਵਿਘਨ ਪਾਇਆ, ਤੇ ਉਹਨਾਂ ਵਿਅਕਤੀਆਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਉਹ ਹਰਕਤ ਕੀਤੀ ਜੋ ਹਰ ਸਮਾਜ ਨੂੰ ਸ਼ਰਮਸਾਰ ਹੋਣ ਤੇ ਮਜਬੂਰ ਕੀਤਾ। ਕਿਉਂਕਿ ਉਹਨਾਂ ਨੇ ਔਰ ਸਾਡੇ ਜਿਹੜੇ ਪਿਛਲੇ ਸਮੇਂ ਜੋ ਨਿਊਜ਼ੀਲੈਂਡ ਦੇ ਵਿੱਚ ਘਟਨਾ ਘਟੀ, ਉਹਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਨੇ ਖਾਸ ਕਰਕੇ ਉਸ ਗੱਲ ਦੀ ਨਿੰਦਾ ਕੀਤੀ, ਹਰ ਵਰਗ ਨੇ ਇਸ ਗੱਲ ਦੀ ਨਿੰਦਾ ਕੀਤੀ, ਹਰ ਇੱਕ ਲੀਡਰ ਨੇ ਇਸ ਗੱਲ ਦੀ ਨਿੰਦਾ ਕੀਤੀ। ਲੇਕਿਨ ਜੋ ਕੱਲ ਘਟਨਾ ਘਟੀ, ਉਹਦੇ ਬਾਰੇ ਅਜੇ ਤੱਕ ਕਿਸੇ ਨੇ ਚੁੱਪੀ ਨਹੀਂ ਤੋੜੀ। ਅਜੇ ਤੱਕ ਕਿਸੇ ਨੇ ਲੀਡਰ ਨੇ ਇਹ ਗੱਲ ਦੀ ਨਿੰਦਾ ਨਹੀਂ ਕੀਤੀ ਵੀ ਜੋ ਕੁਝ ਕ੍ਰਿਸਚੀਅਨ ਭਾਈਚਾਰੇ ਦੇ ਨਾਲ ਉਸ ਜਗ੍ਹਾ ਤੇ ਹੋਇਆ, ਵਾਕਈ ਨਿੰਦਣਯੋਗ ਆ। ਲੇਕਿਨ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ, ਇਹ ਜਿਹੜੇ ਸ਼ਰਾਰਤੀ ਅਨਸਰ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੇ ਵਿੱਚ ਲੱਗੇ ਹੋਏ ਆ, ਪੰਜਾਬ ਨੂੰ ਉਸ ਰਾਹਾਂ ਵੱਲ ਤੋਰ ਰਹੇ ਆ ਜਿੱਥੇ ਆਪਸੀ ਗ੍ਰਹਿ ਯੁੱਧ ਲੱਗ ਜਵੇ, ਧਰਮ ਧਰਮ ਦੇ ਨਾਲ ਆਪਸੀ ਜਿਹੜਾ ਵਿਵਾਦ ਪੈਦਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਖਾਸ ਕਰ ਉੱਥੇ ਦਾ ਜਿਹੜਾ ਪੁਲਿਸ ਪ੍ਰਸ਼ਾਸਨ, ਡੀਐਸਪੀ ਸਾਹਿਬ, ਉਹ ਕੀ ਗੱਲ ਕਰ ਰਿਹਾ ਆ, ਉਹ ਜਿਹੜੀਆਂ ਐਗਜ਼ਾਮਪਲਾਂ ਦੇ ਰਿਹਾ ਆ ਔਰ ਕਹਿ ਰਿਹਾ ਵੀ ਤੁਹਾਨੂੰ ਉੱਥੇ ਦੇ ਜਿਹੜੇ ਪੰਚਾਇਤ ਤੋਂ, ਸਰਪੰਚ ਤੋਂ ਜਿਹੜੀ ਪਰਮਿਸ਼ਨ ਲੈਣੀ ਚਾਹੀਦੀ ਸੀ, ਜਦ ਕਿ ਜਿਹੜੀਆਂ ਪੰਚਾਇਤਾਂ ਬਣਦੀਆਂ ਆ, ਉਹ ਪਿੰਡ ਦੇ ਵਿੱਚ ਭਾਈਚਾਰੀ ਸਾਂਝ ਬਰਕਰਾਰ ਕਰਨ ਦੇ ਲਈ ਪੰਚਾਇਤਾਂ ਦਾ ਨਿਰਮਾਣ ਹੁੰਦਾ ਆ ਜਾਂ ਪੰਚਾਇਤ ਨੂੰ ਖੜਾ ਕੀਤਾ ਜਾਂਦਾ ਆ। ਕੋਈ ਧਾਰਮਿਕ ਸਮਾਗਮ ਲੈਣ ਦੇ ਲਈ, ਕਰਨ ਦੇ ਲਈ ਕਿਸੇ ਵੀ ਸਰਪੰਚ ਦੀ ਪਰਮਿਸ਼ਨ ਦੀ ਲੋੜ ਨਹੀਂ ਪੈਂਦੀ। ਲੇਕਿਨ ਇਹੋ ਜਿਹਾ ਪ੍ਰਚਾਰ ਕੀਤਾ ਜਾ ਰਿਹਾ ਵੀ ਪੰਚਾਇਤਾਂ ਤੋਂ ਪਹਿਲਾਂ ਪਰਮਿਸ਼ਨਾਂ ਲਓ। ਅਸੀਂ ਉੱਥੇ ਕੋਈ ਉਹ ਕੰਮ ਕਰ ਰਹੇ ਹਾਂ ਵੀ ਜਿਹੜਾ ਕੰਮ ਵੀ ਜੇ ਗੈਰ ਕਾਨੂੰਨੀ ਆ, ਸੰਵਿਧਾਨਿਕ ਤੌਰ ਤੇ ਜੋ ਸਾਡੇ ਫੰਡਾਮੈਂਟਲ ਰਾਈਟਸ ਆ, ਹਰ ਧਰਮ ਨੂੰ, ਹਰ ਵਰਗ ਨੂੰ ਆਪਣਾ ਪ੍ਰਚਾਰ ਕਰਨ ਦਾ ਅਧਿਕਾਰ ਆ, ਔਰ ਜਿਹੜੀਆਂ ਸਾਂਝੀਆਂ ਜਗ੍ਹਾ ਹੁੰਦੀਆਂ ਆ, ਉਹ ਹਰ ਕਮਿਊਨਿਟੀ ਦੇ ਲਈ, ਹਰ ਵਰਗ ਲਈ ਹੁੰਦੀਆਂ ਆ। ਸਭ ਤੋਂ ਪਹਿਲਾਂ ਤਾਂ ਅੱਜ ਦੀ ਪ੍ਰੈਸ ਵਾਰਤਾ ਕਰਨ ਦਾ ਸਾਡਾ ਮਕਸਦ ਇਹ ਆ ਵੀ ਪੰਜਾਬ ਸਰਕਾਰ, ਸਾਡੇ ਮਾਨਯੋਗ ਭਗਵੰਤ ਮਾਨ ਜੀ, ਉਸ ਨਗਰ ਦੀ ਪੰਚਾਇਤ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉੱਥੇ ਦੀ ਪੰਚਾਇਤ ਨੂੰ ਭੰਗ ਕੀਤਾ ਜਾਵੇ, ਔਰ ਜਿਹੜੇ ਡੀਐਸਪੀ ਨੇ ਉੱਥੇ ਦੇ ਸਮਾਗਮ ਨੂੰ ਬੰਦ ਕਰਵਾਇਆ, ਪ੍ਰਸ਼ਾਸਨ ਦੇ ਫਰਜ਼ ਬਣਦਾ ਸੀ ਵੀ ਉੱਥੇ ਸਮਾਗਮ ਹੋਣ ਦਿੱਤਾ ਜਾਣਾ ਚਾਹੀਦਾ ਸੀ, ਉੱਥੇ ਸੁਰੱਖਿਆ ਦੇ ਪ੍ਰਬੰਧ ਲਗਾਏ ਜਾਣੇ ਚਾਹੀਦੇ ਸੀ। ਲੇਕਿਨ ਸਾਡਾ ਸਮਾਗਮ ਬੰਦ ਕਰਾ ਕੇ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਾ ਵੀ ਕ੍ਰਿਸਚੀਅਨ ਭਾਈਚਾਰਾ ਜਿਹੜਾ ਜੋ ਪੰਜਾਬ ਦੇ ਅੰਦਰ ਘੁਟਨ ਮਹਿਸੂਸ ਕਰ ਰਿਹਾ ਆ ਔਰ ਕ੍ਰਿਸਚੀਅਨ ਭਾਈਚਾਰੇ ਨਾਲ ਜੋ ਵਿਤਕਰਾ ਕੀਤਾ ਜਾ ਰਿਹਾ ਆ, ਉਸ ਨੂੰ ਲੈ ਕੇ ਅੱਜ ਕ੍ਰਿਸਚੀਅਨ ਭਾਈਚਾਰਾ ਆਪਣੀ ਚਿੰਤਾ ਜ਼ਾਹਰ ਕਰ ਰਿਹਾ ਹੈ। ਅੱਜ ਦੀ ਪ੍ਰੈਸ ਵਾਰਤਾ ਦੇ ਰਾਹੀਂ ਅਸੀਂ ਇਹ ਮੰਗ ਕਰਦੇ ਹਾਂ ਵੀ ਡੀਐਸਪੀ ਨੂੰ ਉਸੇ ਤੇ ਉੱਥੇ ਦੇ ਥਾਣੇਦਾਰ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਸ਼ਰਾਰਤੀ ਅਨਸਰਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪੰਚਾਇਤ ਨੂੰ ਸਖਤੀ ਦੇ ਨਾਲ, ਉਹਨਾਂ ਜਿਹੜਾ ਸਰਪੰਚ ਆ ਉਹਦੇ ਨਾਲ ਸਖਤੀ ਦੇ ਨਾਲ ਪੇਸ਼ ਆਇਆ ਜਾਵੇ ਪ੍ਰਸ਼ਾਸਨ ਵੱਲੋਂ। ਖਾਸ ਕਰ ਉੱਚ ਅਧਿਕਾਰੀ ਜਿਹੜੇ ਆ ਉਸ ਜਗ੍ਹਾ ਤੇ ਕੋਈ ਨਹੀਂ ਗਏ ਔਰ ਨਾ ਅਜੇ ਤੱਕ ਸਰਕਾਰ ਨੇ ਇਸ ਗੱਲ ਦੀ ਜਾਂ ਪ੍ਰਸ਼ਾਸਨ ਦੇ ਉੱਤੇ ਉੱਚ ਅਧਿਕਾਰੀਆਂ ਨੇ ਕੋਈ ਨਿੰਦਾ ਕੀਤੀ, ਜਿਸ ਨੂੰ ਲੈ ਕੇ ਆਉਣ ਵਾਲੇ ਸਮੇਂ ਅਸੀਂ ਜਿਹੜਾ ਹੁਣ ਇੱਕ ਹਫ਼ਤੇ ਦਾ ਜਿਹੜਾ ਸਮਾਂ ਦੇ ਰਹੇ ਹਾਂ ਵੀ ਇੱਕ ਹਫ਼ਤੇ ਦੇ ਬਾਅਦ ਜਿਹੜਾ ਸਾਡਾ ਮਸੀਹ ਭਾਈਚਾਰਾ ਆ ਪਟਿਆਲੇ ਸ਼ਹਿਰ ਦੇ ਵਿੱਚ ਆਪਣਾ ਰੋਸ ਜ਼ਾਹਰ ਕਰੇਗਾ ਵੀ ਜਿਹੜੀਆਂ ਸਾਡੀਆਂ ਮੰਗਾਂ ਆ, ਜਿਹੜਾ ਸਾਡੇ ਨਾਲ ਵਿਤਕਰਾ ਕੀਤਾ ਗਿਆ, ਜੋ ਸਾਡੇ ਉੱਥੇ ਭਾਈਚਾਰੇ ਨਾਲ ਧੱਕੇਸ਼ਾਹੀ ਕੀਤੀ ਗਈ। ਔਰ ਸਾਡੇ ਪ੍ਰਧਾਨ ਐਲਬਰਟ ਦੂਆ ਜੀ ਨੇ ਵੀ ਕੱਲ੍ਹ ਲਾਈਵ ਹੋ ਕੇ ਕਹਿ ਦਿੱਤਾ ਸੀ ਜਦੋਂ ਅੱਜ ਸਾਨੂੰ ਬੁਲਾਇਆ ਗਿਆ, ਔਰ ਉਹਨਾਂ ਨੇ ਆਪਣਾ ਰੋਸ ਕੱਲ੍ਹ ਹੀ ਇਸ ਗੱਲ ਦਾ ਜ਼ਾਹਰ ਕੀਤਾ। ਲੇਕਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸਾਡੇ ਆਲ ਇੰਡੀਆ ਕ੍ਰਿਸਚੀਅਨ ਸਮਾਜ ਮੋਰਚਾ ਔਰ ਨੈਸ਼ਨਲ ਲੋਕ ਸੇਵਾ ਪਾਰਟੀ ਇਸ ਗੱਲ ਦੀ ਘੋਰ ਨਿੰਦਾ ਕਰਦੀ ਆ ਵੀ ਜੋ ਕ੍ਰਿਸਚੀਅਨ ਭਾਈਚਾਰੇ ਦੇ ਨਾਲ ਜੋ ਕੁਝ ਹੋ ਰਿਹਾ ਆ, ਔਰ ਜਲਦੀ ਅਸੀਂ ਜਿਹੜਾ ਲੀਡਰਸ਼ਿਪ ਦੇ ਨਾਲ ਸਲਾਹ ਕਰਕੇ ਵੀ ਪਟਿਆਲੇ ਸ਼ਹਿਰ ਦੇ ਵਿੱਚ ਆਪਣਾ ਰੋਸ ਵੀ ਜ਼ਾਹਰ ਕਰਾਂਗੇ ਔਰ ਜਿਹੜੀ ਅਸੀਂ ਪ੍ਰਸ਼ਾਸਨ ਅੱਗੇ, ਉੱਚ ਅਧਿਕਾਰੀਆਂ ਦੇ ਅੱਗੇ ਜਿਹੜੀ ਅਸੀਂ ਮੰਗ ਰੱਖ ਰਹੇ ਹਾਂ ਵੀ ਉਹ ਮੰਗ ਜੇ ਨਾ ਪੂਰੀ ਹੁੰਦੀ ਤੇ ਸ਼ਾਇਦ ਸਾਨੂੰ ਰੋਡਾਂ ਸੜਕਾਂ ਤੇ ਵੀ ਉਤਰਨਾ ਪਏਗਾ। ਇਹਨਾਂ ਸ਼ਬਦਾਂ ਨਾਲ ਮੈਂ ਵਿਰਾਮ ਲੈਂਦਾ ਹਾਂ ਔਰ ਸਾਡੇ ਪ੍ਰਧਾਨ ਐਲਬਰਟ ਦੂਆ ਜੀ ਉਹ ਆਪਣੇ ਵਿਚਾਰ ਤੁਹਾਡੇ ਅੱਗੇ ਰੱਖਣਗੇ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਸਾਡੇ ਚੌਥੇ ਪਿੱਲਰ ਮੀਡੀਆ ਦਾ, ਜਿਹੜਾ ਸਾਡੀ ਆਵਾਜ਼ ਪ੍ਰਸ਼ਾਸਨ ਦੇ ਵਿੱਚ ਜਾਂ ਹੋਰ ਜਿੰਨੇ ਵੀ ਲੋਕ ਆ ਉਹਨਾਂ 'ਚ ਪਹੁੰਚਾਉਂਦਾ। ਔਰ ਨਾਲ ਦੀ ਨਾਲ ਮੈਂ ਧੰਨਵਾਦ ਕਰਦਾ ਸਾਡੇ ਕੌਮੀ ਪ੍ਰਧਾਨ ਐਲਬਰਟ ਦੂਆ ਜੀ ਦਾ, ਜਿਹੜੇ ਹਮੇਸ਼ਾ ਇੱਕ ਦਰਦ ਰੱਖਦੇ ਆ ਆਪਣੀ ਕੌਮ ਦੇ ਲਈ, ਜਿੱਥੇ ਕਿਤੇ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਆ ਔਰ ਉਹਦੇ ਵਾਸਤੇ। ਦੇਖੋ, ਇਹ ਜਿਹੜੀ ਘਟਨਾ ਹੋਈ, ਇਹ ਘਟਨਾ ਮੈਂ ਸਮਝਦਾ ਕਿ ਦੋ ਕਮਿਊਨਿਟੀਜ਼ ਦੇ ਵਿੱਚ ਵਾਦ ਵਿਵਾਦ ਪਾਉਣ ਵਾਲੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਇੱਕ ਡੀਐਸਪੀ ਦੇ ਦੁਆਰਾ। ਪੰਚਾਇਤ ਨੇ ਤਾਂ ਜੋ ਕੀਤਾ, ਕੀਤਾ ਹੀ ਕੀਤਾ, ਲੇਕਿਨ ਇੱਕ ਡੀਐਸਪੀ ਜਿਹੜਾ ਇੱਕ ਸੰਵਿਧਾਨਿਕ ਅਹੁਦੇ ਦੇ ਉੱਤੇ ਤੂੰ ਖੜਾ ਆ, ਤੁਸੀਂ ਇੱਕ ਜੌਬ ਕਰਦੇ ਹੋ, ਤੁਹਾਨੂੰ ਜਦ ਕਿ ਰੱਖਿਆ ਹਰੇਕ ਸਮਾਜ ਦੀ ਕਰਨੀ ਚਾਹੀਦੀ ਆ, ਔਰ ਤੁਸੀਂ ਇੱਕ ਵਾਦ ਵਿਵਾਦ ਨੂੰ ਕਿੱਦਾਂ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਨਿਊਜ਼ੀਲੈਂਡ ਦੀ ਘਟਨਾ ਨੂੰ ਨਾਲ ਜੋੜ ਕੇ।
ਕਿਉਂਕਿ ਉਹਦੇ ਵਿੱਚ ਇੱਕ ਸਿੱਖੀਜ਼ਮ ਤੇ ਇੱਕ ਕ੍ਰਿਸਚੀਅਨਿਟੀ ਦੇ ਵਿੱਚ ਵਿਵਾਦ ਪੈਣ ਦੀ ਜਿਹੜੀ ਆ ਉਹਨੇ ਇਹ ਕੋਸ਼ਿਸ਼ ਕੀਤੀ। ਇਹਦੇ ਤਹਿਤ ਅਸੀਂ ਜਿਹੜਾ ਵਾ ਇਹ ਮੰਗ ਕਰਾਂਗੇ ਉੱਚ ਅਧਿਕਾਰੀਆਂ ਦੇ ਕੋਲੋਂ ਕਿ ਜਿਹੜੀ ਉਹਦੀ ਇਹ ਵਾਲੀ ਸੋਚ ਆ, ਉਹਦੀ ਸੋਚ ਜਿਹੜੀ ਨਕਾਰਾਤਮਕ ਕਿੱਦਾਂ ਹੋ ਸਕਦੀ ਆ, ਜਦ ਕਿ ਇਹ ਜਿਹੜੀ ਸੋਚ ਆ, ਜਿਹੜਾ ਇੱਕ ਸੰਵਿਧਾਨਿਕ ਪੋਸਟ ਤੇ ਬੈਠਾ ਪਿਆ ਵਾ, ਉਹਦੀ ਸੋਚ ਹਰੇਕ ਦੇ ਲਈ ਸਮਾਂਤਰ ਹੋਣੀ ਚਾਹੀਦੀ ਆ। ਉਹਨੇ ਇੱਥੇ ਮਤਲਬ ਆਪਣਾ ਜਿਹੜਾ ਉਹ ਨਿਊਜ਼ੀਲੈਂਡ ਦੀ ਘਟਨਾ ਦਾ ਪਰਿਚੈ ਦੇ ਕੇ ਕ੍ਰਿਸਚੀਅਨਿਟੀ ਤੇ ਸਿੱਖੀਜ਼ਮ ਦੇ ਵਿੱਚ ਵਿਵਾਦ ਪਾਉਣ ਦੀ ਜਾਂ ਉਹਨੂੰ ਇੱਕ ਸੇਕ ਤੇ ਅੱਗ ਲਵਾਉਣ ਦੀ ਇਹ ਕੋਸ਼ਿਸ਼ ਕੀਤੀ ਆ। ਉਹਦੇ ਤਹਿਤ ਅਸੀਂ ਮੰਗ ਕਰਦੇ ਹਾਂ ਪੰਜਾਬ ਦੇ ਡੀਜੀਪੀ ਸਾਹਿਬ ਦੇ ਕੋਲੋਂ ਕਿ ਇਹਨਾਂ ਦੀ ਜਿਹੜੀ ਆ ਤੁਰੰਤ ਤੌਰ ਦੇ ਉੱਤੇ ਇਹਨੂੰ ਸਸਪੈਂਡ ਕੀਤਾ ਜਾਵੇ ਔਰ ਜਿਹੜਾ ਡੀਐਸਪੀ ਆ ਔਰ ਐਸਐਚਓ ਆ, ਇਹਨਾਂ ਦੋਨਾਂ ਨੂੰ, ਜਿਹੜੇ ਉੱਥੇ ਦੀ ਮੌਕੇ ਦਾ ਮੌਜੂਦ ਜਿਹੜਾ ਉੱਥੇ ਦਾ ਮਹਿਕਮਾ ਸੀਗਾ। ਔਰ ਨਾਲ ਦੀ ਨਾਲ ਹੀ ਮਤਲਬ ਜਿੱਥੇ ਅਸੀਂ ਇਹ ਸਮਝਦੇ ਸੀਗੇ ਕਿ ਸਾਨੂੰ ਕ੍ਰਿਸਮਸ ਦਾ ਇੱਕ ਤੋਹਫਾ ਮਿਲਣਾ ਚਾਹੀਦਾ ਵਾ, ਨਵੇਂ ਸਾਲ ਦਾ ਇੱਕ ਤੋਹਫਾ ਮਿਲਣਾ ਚਾਹੀਦਾ, ਉੱਥੇ ਇਹਨਾਂ ਨੇ ਸਾਨੂੰ ਤੋਹਫਾ ਨਹੀਂ ਦਿੱਤਾ। ਇਹਨਾਂ ਨੇ ਸਾਨੂੰ ਉੱਥੇ ਮਤਲਬ ਇੱਕ ਇਹੋ ਜਿਹਾ ਇੱਕ ਲਾਂਛਨ ਜਿਹਾ ਲਗਾ ਕੇ ਸਾਡੇ ਇੱਕ ਪ੍ਰੋਗਰਾਮ ਨੂੰ ਰੋਕ ਦਿੱਤਾ ਗਿਆ, ਜਦ ਕਿ ਜਿਹੜਾ ਉਹ ਪ੍ਰੋਗਰਾਮ ਹੈਗਾ ਆ, ਹਰੇਕ ਧਰਮ ਦਾ ਪ੍ਰੋਗਰਾਮ ਸਾਰਿਆਂ ਦੇ ਲਈ ਸਮਾਨ ਹੁੰਦਾ ਹੈ। ਔਰ ਇਹਨਾਂ ਨੇ ਜਿਹੜਾ ਸਾਡੇ ਪ੍ਰੋਗਰਾਮ ਨੂੰ ਰੋਕ ਕੇ ਇਹ ਬੜੀ ਕੋਝੀ ਹਰਕਤ ਕੀਤੀ ਆ, ਜਿਹੜੀ ਸਾਡੇ ਦਿਲਾਂ ਦੇ ਉੱਤੇ ਬੜੀ ਸਾਨੂੰ ਠੇਸ ਪਹੁੰਚੀ ਆ। ਸਾਡੀ ਪ੍ਰੋਪਰਲੀ ਕ੍ਰਿਸਚੀਅਨ ਲੀਡਰਸ਼ਿਪ ਜਿਹੜੀ ਆ ਇਸ ਲਈ ਚਿੰਤਤ ਆ। ਅੱਜ ਸਾਡੇ ਕਈ ਪ੍ਰੋਗਰਾਮ ਸੀਗੇ, ਸਾਡੇ ਕਾਫੀ ਲੀਡਰਸ਼ਿਪ ਪੰਜਾਬ ਦੇ ਵਿੱਚੋਂ ਇੱਥੇ ਆਉਣੀ ਸੀਗੀ, ਲੇਕਿਨ ਕਈ ਪ੍ਰੋਗਰਾਮਾਂ ਦੇ ਵਿੱਚ ਹੋਣ ਕਰਕੇ ਇੱਥੇ ਪਹੁੰਚੇ ਨਹੀਂ ਆ, ਲੇਕਿਨ ਬਹੁਤ ਜਲਦ ਅਸੀਂ ਕਰਾਂਗੇ। ਔਰ ਜਿੱਦਾਂ ਮਿਸਟਰ ਸੁਰਜੀਤ ਜੀ ਨੇ ਕਿਹਾ ਆ, ਅਸੀਂ ਇੱਕ ਹਫ਼ਤੇ ਦਾ ਅਲਟੀਮੇਟਮ ਦਿੰਦੇ ਆ ਸਰਕਾਰਾਂ ਨੂੰ ਕਿ ਅਗਰ ਇਹਨਾਂ ਦੇ ਉੱਤੇ ਜਿਹੜੀ ਪੰਚਾਇਤ ਆ ਉਹਦੇ ਉੱਤੇ ਔਰ ਜਿਹੜਾ ਮੌਕੇ ਦੇ ਉੱਥੇ ਮੌਜੂਦ ਪ੍ਰਸ਼ਾਸਨਿਕ ਅਧਿਕਾਰੀ ਸੀ ਉਹਨਾਂ ਦੇ ਉੱਤੇ ਅਗਰ ਕਾਰਵਾਈ ਨਹੀਂ ਹੁੰਦੀ ਤਾਂ ਸਾਡੇ ਵੱਲੋਂ ਜਿਹੜਾ ਵਾ ਸੰਘਰਸ਼ ਜਿਹੜਾ ਵਾ ਪ੍ਰੋਪਰ ਤਰੀਕੇ ਦੇ ਨਾਲ ਵਿੱਢਿਆ ਜਾਏਗਾ। ਔਰ ਅਗਰ ਫਿਰ ਵੀ ਨਾ ਹੋਇਆ ਤਾਂ ਹੋ ਸਕਦਾ ਇਹ ਪੂਰੇ ਪੰਜਾਬ ਭਰ ਦੇ ਵਿੱਚ ਹੋਵੇ, ਕਿਉਂਕਿ ਹੁਣ ਇਸ ਟਾਈਮ ਅਸੀਂ ਸਿਰਫ ਪਟਿਆਲੇ ਇਕੱਲੇ ਦੀ ਗੱਲ ਕਰ ਰਹੇ ਹਾਂ। ਸੋ ਹੁਣ ਮੈਂ ਅਗਲਾ ਸਮਾਂ ਸਾਡੇ ਪ੍ਰਧਾਨ ਜੀ ਐਲਬਰਟ ਦੂਆ ਜੀ।
ਅੱਜ ਜਿਸ ਤਰ੍ਹਾਂ ਸਾਡੇ ਲੀਡਰ ਸੁਰਜੀਤ ਥਾਪਰ ਜੀ, ਸਨਾਵਰ ਭੱਟੀ ਜੀ ਨੇ ਦੱਸਿਆ ਕਿ ਕੱਲ੍ਹ ਦੀ ਰਾਤ ਖੁਸ਼ੀਆਂ ਦੀ ਰਾਤ ਹੁੰਦੀ ਹੈ, ਪਰ ਜਦੋਂ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਵਾਇਰਲ ਹੋਈ, ਸੇਮ ਪੈਰਲਲ ਉਹ ਗੱਲ ਜੁੜ ਗਈ ਕਿ ਉੱਥੇ ਦੇ ਇੱਕ ਗਜ਼ਟਿਡ ਆਫੀਸਰ, ਜਿਨ੍ਹਾਂ ਦਾ ਫਰਜ਼ ਹੈ ਕਿ ਜੇ ਕੋਈ ਧਾਰਮਿਕ ਸਮਾਗਮ ਹੋ ਰਿਹਾ, ਉਹਨਾਂ ਨੂੰ ਸਿਕਿਉਰਿਟੀ ਦੇ ਕੇ, ਉਹਨਾਂ ਨੂੰ ਪ੍ਰੋਟੈਕਟ ਕਰਾ ਕੇ ਉਹ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨਾ, ਤੇ ਉਹਨਾਂ ਨੇ ਇਹ ਕਰਨ ਦੀ ਬਜਾਏ ਇਦਾਂ ਦਾ ਮਾਹੌਲ ਕ੍ਰੀਏਟ ਕਰਤਾ ਵੀ ਜਿਹੜੇ ਵੀ ਲੋਕ ਉੱਥੇ ਆਏ, ਜਿਨ੍ਹਾਂ ਨੇ ਉੱਥੇ ਹੁੱਲੜਬਾਜ਼ੀ ਕੀਤੀ, ਗਾਲੀ ਗਲੋਚ ਕੀਤੀ, ਉਹਨਾਂ ਨੂੰ ਸੇਫ ਕਰਦੇ ਹੋਏ ਸਾਡੀ ਉਹ ਸਭਾ ਨੂੰ ਕਿਹਾ ਵੀ ਇਹ ਪ੍ਰੋਗਰਾਮ ਕਿਤੇ ਹੋਰ ਲੈ ਜਾਓ, ਇਹ ਪ੍ਰੋਗਰਾਮ ਇੱਥੇ ਨਹੀਂ ਹੋ ਸਕਦਾ। ਚਲੋ ਅਸੀਂ ਮੰਨ ਸਕਦੇ ਹਾਂ ਨਹੀਂ ਹੋ ਸਕਦਾ ਕਿਉਂਕਿ ਕ੍ਰਿਸਚਨ ਮਾਈਨੋਰਿਟੀ ਹੈ ਪੰਜਾਬ ਦੇ ਵਿੱਚ, ਪਰ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਹੈ, ਜਿਹਦੇ ਦਰਮਿਆਨ ਸਾਡਾ ਪੰਜਾਬ ਹੈ, ਅਸੀਂ ਪੰਜਾਬੀ ਲੋਕ ਵਾਸ ਕਰਦੇ ਹਾਂ ਤੇ ਜਿਉਂਦੇ ਹਾਂ, ਸਾਡੇ ਇੱਕ ਫੰਡਾਮੈਂਟਲ ਰਾਈਟ ਹੈ, ਕਨਸਟੀਟਿਊਸ਼ਨਲ ਰਾਈਟ ਹੈ। ਤੇ ਜਿਹੜਾ ਕਨਸਟੀਟਿਊਸ਼ਨਲ ਰਾਈਟ ਹੈ, 25 ਆਰਟੀਕਲ, ਇਹ ਸਾਨੂੰ ਫਰੀਡਮ ਦਿੰਦਾ ਹੈ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਖੁੱਲ੍ਹੇ ਦਿਲ ਨਾਲ ਕਰ ਸਕਦੇ ਹਾਂ। ਤੇ ਉਹਦੇ ਵਿੱਚ ਇੱਕ ਹੋਰ ਪੁਆਇੰਟ ਹੈ, ਉਹਦਾ ਥਰਡ ਪੁਆਇੰਟ, ਜਿਹਦੇ ਵਿੱਚ ਹਰ ਇੱਕ ਇਨਸਾਨ ਨੂੰ ਇਹ ਇਜਾਜ਼ਤ ਹੈ ਕਿ ਉਹ ਆਪਣੀ ਫਰੀਡਮ ਦੇ ਨਾਲ ਜਿਹੜੇ ਮਰਜ਼ੀ ਧਰਮ ਦੀ ਟੀਚਿੰਗ ਨੂੰ ਫੋਲੋ ਕਰ ਸਕਦਾ ਹੈ। ਉਹਦੇ 'ਚ ਕੋਈ ਵੀ ਬੰਦਿਸ਼ ਨਹੀਂ ਹੈ, ਕੋਈ ਵੀ ਉਹਦੇ ਉੱਤੇ ਧੱਕਾ ਨਹੀਂ ਹੈ। ਇਸ ਲਈ ਜਦੋਂ ਅਸੀਂ ਆਪਣਾ ਧਾਰਮਿਕ ਪ੍ਰਚਾਰ ਕਰ ਰਹੇ ਹਾਂ, ਅੰਦਰ ਕਰ ਰਹੇ ਹਾਂ, ਕਿਸੇ ਨੂੰ ਕੋਈ ਤਕਲੀਫ ਨਹੀਂ ਸੀ। ਪਰ ਉਹ ਮਾਹੌਲ ਨੂੰ ਕੰਟਰੋਲ ਕਰਨ ਦੀ ਬਜਾਏ ਉੱਥੇ ਪੰਚਾਇਤ ਸਰਪੰਚ ਮੁੱਕਰ ਗਏ, ਉੱਥੇ ਦੇ ਐਸਐਚਓ ਮੁੱਕਰ ਗਏ ਤੇ ਉੱਥੇ ਦੇ ਜੋ ਡੀਐਸਪੀ ਸਾਹਿਬ ਦਾ ਰਵੱਈਆ ਦੇਖਿਆ ਗਿਆ, ਉਹ ਰਵੱਈਆ ਇਹ ਦਰਸਾ ਰਿਹਾ ਸੀ ਕਿ ਜਿਸ ਤਰ੍ਹਾਂ ਕੋਈ ਸਾਡੀ ਕਮਿਊਨਿਟੀ ਕੋਈ ਗੁਨਾਹ ਕਰ ਰਹੀ ਹੈ। ਤੇ ਮੈਂ ਤੁਹਾਨੂੰ ਵੀਡੀਓ ਕਲਿੱਪ ਵੀ ਦਊਂਗਾ ਡੀਐਸਪੀ ਸਾਹਿਬ ਦੀ, ਜਿਹੜੇ ਪੈਰਲਲ ਇਹ ਵਰਣਨ ਦੇ ਰਹੇ ਆ ਵੀ ਨਿਊਜ਼ੀਲੈਂਡ ਕਰਕੇ ਯਾਰ ਇਹ ਕੁਝ ਹੋ ਰਿਹਾ, ਇਹਨੂੰ ਬੰਦ ਕਰ ਦਿਓ। ਨਿਊਜ਼ੀਲੈਂਡ 'ਚ ਕੀ ਹੋ ਰਿਹਾ, ਸੀਰੀਆ 'ਚ ਕੀ ਹੋ ਰਿਹਾ, ਪਾਕਿਸਤਾਨ 'ਚ ਕੀ ਹੋ ਰਿਹਾ, ਬਾਕੀ ਦੇਸ਼ਾਂ 'ਚ ਕੀ ਹੋ ਰਿਹਾ, ਗਾਜ਼ਾ 'ਚ ਕੀ ਹੋ ਰਿਹਾ, ਇਸਰਾਈਲ 'ਚ ਕੀ ਹੋ ਰਿਹਾ, ਉਹਦਾ ਇੰਡੀਆ ਦੇ ਨਾਲ, ਉਹਦਾ ਪੰਜਾਬ ਦੇ ਨਾਲ ਡਿਪਟੀ ਸਾਹਿਬ ਕੀ ਲੈਣਾ ਦੇਣਾ ਆ? ਸੀਐਮ ਸਾਹਿਬ, ਉਹਦਾ ਉਹਦੇ ਨਾਲ ਕੀ ਲੈਣਾ ਦੇਣਾ ਆ? ਇਹ ਗੱਲ ਤੁਹਾਨੂੰ ਸੋਚਣੀ ਪੈਣੀ, ਸਮਝਣੀ ਪੈਣੀ। ਅਸੀਂ ਬੜੀ ਆਸ਼ਾ ਉਮੀਦਾਂ ਦੇ ਨਾਲ ਤੁਹਾਡਾ ਧੰਨਵਾਦ ਕਰ ਰਹੇ ਸੀ, ਪਰ ਜਦੋਂ ਅਸੀਂ ਤੁਹਾਡਾ 29 ਤਰੀਕ ਦਾ ਰਾਜ ਸਤਰੀय ਪ੍ਰੋਗਰਾਮ ਦੇਖਿਆ, ਅਸੀਂ ਕਿਹਾ ਸ਼ਾਇਦ ਸੀਐਮ ਸਾਹਿਬ ਜਿਹੜੇ ਨੇ ਸਾਡੇ, ਇਹਨਾਂ ਦੀ ਹੁਣ ਪਿਆਰ ਦੀ ਤੇ ਰਹਿਮ ਦੀ ਨਜ਼ਰ ਸਿਰਫ ਵੋਟ ਬੈਂਕ ਨਹੀਂ, ਇਹ ਸਾਡੀ ਕਮਿਊਨਿਟੀ ਨੂੰ ਪਿਆਰ ਕਰਨ ਲੱਗੇ, ਕਿਉਂਕਿ ਤੁਹਾਡੇ ਵਿਵਾਦਿਤ ਬਿਆਨ ਨੇ ਅੱਜ ਤੋਂ 3 ਸਾਲ ਪਹਿਲਾਂ ਕ੍ਰਿਸਚੀਅਨ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਜਿਹੜੀ ਨਹੁੰ ਮਾਸ ਦਾ ਰਿਸ਼ਤਾ ਰਿਹਾ ਆ, ਜਦ ਦਾ ਪੰਜਾਬ ਦਾ ਨੀਂਹ ਪੱਥਰ ਰੱਖਿਆ ਗਿਆ 1947 ਤੋਂ ਬਾਅਦ, ਉਹਦੇ ਵਿੱਚ ਇੱਕ ਕੜਵਾਹਟ ਪਾਤੀ। ਕਿਹੜੀ ਕੜਵਾਹਟ? ਅਸੀਂ ਬਹੁਤ ਇੱਜ਼ਤ ਕਰਦੇ ਹਾਂ ਸਭ ਧਰਮਾਂ ਦੀ। ਕਈ ਵਾਰੀ ਮੈਂ ਪੋਸਟਾਂ ਪੜ੍ਹਦਾ, ਮੈਂ ਗੁਰੂ ਘਰ ਵੀ ਜਾਣਾ, ਮੈਂ ਮੰਦਿਰ ਵੀ ਜਾਣਾ, ਮੈਂ ਮਸਜਿਦ ਵੀ ਜਾਣਾ, ਮੈਂ ਮਜ਼ਾਰਾਂ ਤੇ ਵੀ ਜਾਣਾ, ਮੈਂ ਚਰਚ ਵੀ ਜਾਣਾ। ਕਿਉਂ? ਕਿਉਂਕਿ ਅਸੀਂ ਇਨਸਾਨੀਅਤ ਨੂੰ ਤੇ ਸਾਂਝੀਵਾਲਤਾ ਨੂੰ ਪਿਆਰ ਕਰਨ ਵਾਲੇ ਲੋਕ ਹੈ। ਤੇ ਪ੍ਰਭੂ ਯੀਸੂ ਮਸੀਹ ਨੇ ਵੀ ਇਹੀ ਮੈਸੇਜ ਦਿੱਤਾ ਕਿ ਆਪਣੇ ਪੜੋਸੀ ਨੂੰ ਆਪਣੇ ਵਾਂਗ ਪਿਆਰ ਕਰੋ। ਪਰ ਜਿਹੜੀ ਤੁਹਾਡੀ ਉਹ ਸਟੇਟਮੈਂਟ, ਉਹਨਾਂ ਨੇ ਦੋ ਕਮਿਊਨਿਟੀਆਂ ਨੂੰ ਪੈਰਲਲ ਖੜ੍ਹੇ ਕਰ ਦਿੱਤਾ, ਜਦੋਂ ਕਿ ਤੁਸੀਂ ਕਿਹਾ ਵੀ ਇਹ ਸ਼ਹਾਦਤ ਦੇ ਦਿਹਾੜੇ ਹੈ, ਨਾ ਕਿਤੇ ਕੋਈ ਮਿਊਜ਼ਿਕ ਚੱਲੇਗਾ, ਨਾ ਹੀ ਕਿਤੇ ਕੋਈ ਖੁਸ਼ੀ ਮਨਾਈ ਜਾਏਗੀ ਤੇ ਨਾ ਹੀ ਕੋਈ ਢੋਲ ਧਮਾਕਾ ਹੋਏਗਾ। ਜਿਹੜੀ ਗੱਲ ਦਾ ਅਸਰ ਪੰਜਾਬ ਦੇ ਲੋਕਾਂ ਦੇ ਉੱਤੇ ਹੋਇਆ ਤੇ ਜਿਹੜਾ ਪਿਆਰ ਤੇ ਭਾਈਚਾਰਕ ਸਾਂਝ ਦੇ ਨਾਲ ਸਦੀਆਂ ਤੋਂ ਚੱਲਦਾ ਆਇਆ ਰਿਸ਼ਤਾ ਕਿਤੇ ਨਾ ਕਿਤੇ ਇੱਕ ਦੇ ਦੂਜੇ ਦੇ ਸਾਹਮਣੇ ਬੇਰੁਖ ਹੋ ਗਿਆ। ਉਹ 29 ਤਰੀਕ ਤੋਂ ਬਾਅਦ ਤੁਹਾਡੀ ਪਹਿਲੀ ਤਰੀਕ, ਤੁਹਾਡੀ ਬਾਡੀ, ਕਿਉਂਕਿ ਤੁਸੀਂ ਹੋਮ ਮਿਨਿਸਟਰ ਹੋ, ਤੁਹਾਨੂੰ ਐਕਸ਼ਨ ਲੈਣਾ ਪੈਣਾ। ਨਹੀਂ ਐਕਸ਼ਨ ਲੈਂਦੇ ਤਾਂ ਉਹਦੇ ਨਾਲ ਬਹੁਤ ਕਮਿਊਨਿਟੀ 'ਚ ਰੋਸ਼ ਆਣਾ ਹੈ। ਅੱਜ ਜਿਸ ਤਰ੍ਹਾਂ ਉੱਥੇ ਨਿਊਜ਼ੀਲੈਂਡ ਦੇ ਵਿੱਚ ਇੱਕ ਪਾਰਟਿਕੂਲਰ ਚਰਚ ਨੇ ਉਹ ਐਜੀਟੇਸ਼ਨ ਕੀਤਾ, ਕਮਿਊਨਿਟੀ ਨੇ ਨਹੀਂ ਕੀਤਾ, ਉੱਥੇ ਦੇ ਕੌਂਸਲਰ ਸਾਹਿਬ ਨੇ ਨਿੰਦਾ ਕੀਤੀ, ਉੱਥੇ ਦੇ ਐਮਪੀ ਨੇ ਨਿੰਦਾ ਕੀਤੀ, ਜਿੰਨੇ ਪੋਲੀਟੀਕਲ ਕ੍ਰਿਸਚੀਅਨ ਲੀਡਰ ਨੇ ਉਹਨਾਂ ਨੇ ਸਭ ਨੇ ਨਿੰਦਾ ਕੀਤੀ ਵੀ ਇਹ ਨਹੀਂ ਹੋਣਾ ਚਾਹੀਦਾ ਤੇ ਕਾਰਵਾਈ ਦੇ ਆਦੇਸ਼ ਦਿੱਤੇ। ਪਰ ਕੱਲ ਤੋਂ ਲੈ ਕੇ ਅੱਜ ਤੱਕ ਕਿਉਂ ਚੁੱਪ ਨੇ ਸਾਡੇ ਐਮਐਲਏ? ਕਿਉਂ ਚੁੱਪ ਨੇ ਸਾਡੇ ਮੰਤਰੀ? ਕਿਉਂ ਚੁੱਪ ਨੇ ਸਾਡੇ ਮੁੱਖ ਮੰਤਰੀ? ਕੀ ਤੁਹਾਡਾ ਸਾਡੇ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ? ਅਸੀਂ ਆਪਣੀ ਕੌਮ ਦੇ ਲਈ ਕਿੰਨਾ ਕੁਝ ਤੁਹਾਡੇ ਤੋਂ ਮੰਗਦੇ ਆਏ, ਨੌਕਰੀਆਂ ਬੱਚਿਆਂ ਲਈ ਮੰਗਦੇ ਆਏ, ਸਕਾਲਰਸ਼ਿਪ ਮੰਗਦੇ ਆਏ, ਅਸੀਂ ਹੈਲਥ ਕੇਅਰ ਮੰਗਦੇ ਆਏ, ਪਰ ਤੁਸੀਂ ਸਾਨੂੰ ਕੀ ਇਨਾਮ ਦਿੱਤਾ? ਪੰਜ ਚੌਂਕ ਦੇ ਰਹੇ ਹੋ ਤੁਸੀਂ ਗੁਰਦਾਸਪੁਰ 'ਚ। ਉਹ ਚੌਂਕਾਂ ਦੇ ਨਾਲ ਸੀਐਮ ਸਾਹਿਬ ਨਾ ਕਿਸੇ ਘਰ ਦੇ ਵਿੱਚ ਰੋਟੀ ਜਾਣੀ ਹੈ ਤੇ ਨਾ ਹੀ ਐਜੂਕੇਸ਼ਨ ਦਾ ਲੰਗਰ ਜਾਣਾ ਹੈ, ਨਾ ਹੀ ਬੁੜਿਆਂ ਦੀ ਕੋਈ ਪੈਨਸ਼ਨ ਲੱਗਣੀ ਹੈ। ਇਸ ਲਈ ਕਾਈਂਡਲੀ ਮਜ਼ਾਕ ਨਾ ਕਰੋ ਸਾਡੀ ਕਮਿਊਨਿਟੀ ਦੇ ਨਾਲ। ਇਹ ਜੋ ਕੁਝ ਹੋਇਆ, ਇਹ ਸਾਡੀ ਕੌਮ ਦੀ, ਸਾਡੇ ਪ੍ਰਭੂ ਦੀ, ਸਾਡੇ ਵਚਨਾਂ ਦੀ ਬੇਅਦਬੀ ਹੋਈ ਹੈ ਤੇ ਇਹ ਬੇਅਦਬੀ ਦਾ ਖਮਿਆਜਾ ਉਹ ਅਫਸਰਾਂ ਨੂੰ ਭੁਗਤਣਾ ਪੈਣਾ ਹੈ। ਜਿਸ ਤਰ੍ਹਾਂ ਸਾਡੇ ਲੀਡਰਸ ਨੇ ਗੱਲ ਕੀਤੀ ਹੈ, ਉਹ ਗੱਲ ਮੈਂ ਵੀ ਕਰਨਾ ਚਾਹਨਾ ਕਿ ਪੰਚਾਇਤ ਤੇ ਫੌਰੀ ਤੌਰ ਤੇ ਐਕਸ਼ਨ ਲਿਆ ਜਾਵੇ, ਫੌਰੀ ਤੌਰ ਦੇ ਉੱਤੇ ਐਸਐਚਓ ਤੇ ਡੀਐਸਪੀ ਤੇ ਐਕਸ਼ਨ ਲਿੱਤਾ ਜਾਵੇ।
295 ਦਾ।
ਉਹਨਾਂ ਤੇ ਜੋ ਵੀ ਬੇਅਦਬੀ ਦੀ, ਜਿਨ੍ਹਾਂ ਨੇ ਆ ਕੇ ਉੱਥੇ ਗਾਲੀ ਗਲੋਚ ਕੀਤੀ, ਜਿਨ੍ਹਾਂ ਨੇ ਪ੍ਰੋਗਰਾਮ 'ਚ ਖਲਲ ਪਾਇਆ, ਉਹਨਾਂ ਤੇ ਜਿਹੜੀ ਅੱਜ ਦੀ ਬੀਐਨਐਸ ਦੀ ਧਾਰਾ ਬਣਦੀ ਹੈ, ਉਹ ਧਾਰਾ ਦੇ ਬੇਅਦਬੀ ਦਾ ਐਫਆਈਆਰ ਦਰਜ ਕੀਤੀ ਜਾਵੇ। ਬਾਕੀ ਮੈਂ ਗੱਲ ਕਰੂੰਗਾ, ਕਿਉਂਕਿ ਗੱਲ ਕੀ ਹੈ, ਕੌਮ ਦੀ ਗੱਲ ਹੈ। ਸਾਡੇ ਤੇ ਕਨਵਰਸ਼ਨ ਦੇ ਇਲਜ਼ਾਮ ਲੱਗਦੇ ਆ, ਬਹੁਤ ਇਲਜ਼ਾਮ ਲੱਗਦੇ ਆ, ਪਰ ਮੈਂ ਦੱਸਣਾ ਚਾਹਨਾ, ਜਿਹੜੀ ਅਸਲੀ ਕ੍ਰਿਸਚੀਅਨ ਕਮਿਊਨਿਟੀ ਹੈ, ਉਹ ਨਾ ਕਿਸੇ ਨੂੰ ਕਨਵਰਟ ਕਰਨਾ ਚਾਹੁੰਦੀ ਤੇ ਨਾ ਹੀ ਉਹ ਇਹ ਗੱਲਾਂ ਤੇ ਵਿਸ਼ਵਾਸ ਰੱਖਦੀ ਹੈ। ਇਸ ਲਈ ਉਹ ਕਮਿਊਨਿਟੀ ਇਹ ਜੋ ਬੇਅਦਬੀ ਹੋਈ ਹੈ, ਉਹਦਾ ਇਨਸਾਫ ਸੀਐਮ ਸਾਹਿਬ ਤੁਹਾਡੇ ਤੋਂ ਚਾਹੁੰਦੀ ਹੈ। ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਅਸੀਂ। ਮੀਡੀਆ ਕਿਉਂਕਿ ਥੰਮ ਹੈ, ਪਿੱਲਰ ਹੈ ਸੁਸਾਇਟੀ ਦਾ, ਇਹਦੇ ਰਾਹੀਂ ਜੋ ਮੈਸੇਜ ਤੁਹਾਨੂੰ ਦੇ ਦਿੱਤਾ, ਉਹਦੇ ਤੇ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ। ਤੇ ਅਸੀਂ ਤੁਹਾਨੂੰ ਮੈਸੇਜ ਦੇ ਦਿੱਤਾ ਕਿ ਇੱਕ ਹਫ਼ਤੇ ਤੱਕ ਜੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਜਿੱਥੇ ਪਟਿਆਲੇ ਦੀ ਗੱਲ ਕੀਤੀ ਹੈ, ਉੱਥੇ ਸੀਐਮ ਸਾਹਿਬ ਤੁਹਾਡਾ ਘਿਰਾਓ ਕੀਤਾ ਜਾਏਗਾ ਤੇ ਤੁਹਾਡੇ ਤੋਂ ਜਵਾਬ ਮੰਗਿਆ ਜਾਏਗਾ। ਫਿਰ ਸਾਨੂੰ ਚਾਹੇ ਹਾਊਸ ਅਰੈਸਟ ਕਰੋ, ਚਾਹੇ ਜਿਹੜੀ ਮਰਜ਼ੀ ਧਾਰਾ ਲਾਓ, ਚਾਹੇ ਜਿਹੜਾ ਮਰਜ਼ੀ ਪਰਚਾ ਦਿਓ, ਤੁਸੀਂ ਇੱਕ ਇਨਸਾਨ ਨੂੰ ਦੱਬ ਸਕਦੇ ਹੋ, ਸਾਰੀ ਕੌਮ ਨੂੰ ਨਹੀਂ ਦੱਬ ਸਕਦੇ। ਅੱਜ ਜੋ ਬੇਅਦਬੀ ਹੋਈ, ਉਹਦੇ ਤੇ ਉੱਥੇ ਦੇ ਲੋਕਲ ਪਾਸਟਰ ਚਾਹੇ ਪਰਦਾ ਪਾਉਣ ਦੀ ਕੋਸ਼ਿਸ਼ ਕਰਨ, ਉਹ ਕੌਮ ਦੀ ਬੇਅਦਬੀ ਹੋਈ ਹੈ, ਉਹ ਕਿਸੇ ਇੰਡੀਵਿਜੂਅਲ ਦੀ ਬੇਅਦਬੀ ਨਹੀਂ ਹੈ। ਸਾਡਾ ਧਾਰਮਿਕ ਗ੍ਰੰਥ ਹਮੇਸ਼ਾ ਭਾਈਚਾਰੇ ਦਾ ਮੈਸੇਜ ਦਿੰਦਾ, ਸ਼ਾਂਤੀ ਪਿਆਰੇ ਦਾ ਮੈਸੇਜ ਦਿੰਦਾ। ਜਦੋਂ ਇਹ ਬੇਅਦਬੀ ਹੋਈ, ਤੁਹਾਨੂੰ ਫੌਰੀ ਤੌਰ ਤੇ ਉਹਨਾਂ ਤੇ ਐਫਆਈਆਰ ਦੇਣੀ ਚਾਹੀਦੀ ਸੀ। ਇਹ ਜਿਹੜਾ ਐਪੀਸੋਡ ਹੋਇਆ, ਉਹਦੇ ਤੋਂ ਇਹ ਲੱਗਦਾ ਹੈ ਕਿ ਤੁਹਾਡੇ ਕੋਲ ਕੰਟਰੋਲ ਹੋਮ ਮਿਨਿਸਟਰੀ ਸਾਂਭੀ ਨਹੀਂ ਜਾਂਦੀ।
ਇਸ ਲਈ ਕਾਈਂਡਲੀ ਇੱਥੇ ਤਾਨਾਸ਼ਾਹੀ ਸਿਸਟਮ ਨਾ ਬਣਾਓ ਪੰਜਾਬ ਦੇ ਵਿੱਚ। ਇਹ ਗੁਲਦਸਤੇ ਵਾਂਗੂ ਰਹਿ, ਇਹਨੂੰ ਗੁਲਦਸਤੇ ਨੂੰ ਰਹਿਣ ਦਿਓ। ਇਹ ਜਿਹੜਾ ਅਲਟੀਮੇਟਮ ਦਿੱਤਾ ਗਿਆ, ਇਹਨੂੰ ਕੋਈ ਉਦਾਂ ਨਾ ਸਮਝਿਓ ਵੀ ਇਹ ਅਲਟੀਮੇਟਮ ਹੈ ਵੀ ਜਿਹੜੇ ਤੁਹਾਡੇ ਪਾਲਤੂ ਤੇ ਜੈਸਮੈਨ ਨੇ ਉਹ ਰੋਕ ਲੈਣਗੇ। ਕ੍ਰਿਸਚੀਅਨ ਕਮਿਊਨਿਟੀ ਤੇ ਝੂਠੇ ਐਲੀਗੇਸ਼ਨ ਲੱਗਦੇ ਸੀ, ਝੂਠੇ ਲੱਗਦੇ ਰਹੇ ਆ ਤੇ ਹੁਣ ਇਹ ਬਰਦਾਸ਼ਤ ਨਹੀਂ ਹੋਣਾ। ਇਹ ਸਾਡੀ ਰਿਕੁਐਸਟ ਸਮਝ ਲਓ, ਸਾਡਾ ਸੰਘਰਸ਼ ਸਮਝ ਲਓ। ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਆਪਣੀਆਂ ਮੰਗਾਂ ਵੀ ਮੰਗਣੀਆਂ ਤੇ ਉਹ ਪੂਰੀਆਂ ਵੀ ਕਰਾਣੀਆਂ। ਇਹ ਸਿੱਧਾ ਮੇਰਾ ਪੰਜਾਬ ਦੇ ਚੀਫ ਮਿਨਿਸਟਰ ਤੇ ਡੀਜੀਪੀ ਪੰਜਾਬ ਨੂੰ ਮੈਸੇਜ ਹੈ ਕਿ ਇਹਨਾਂ ਤੇ ਫੌਰੀ ਤੌਰ ਤੇ ਐਕਸ਼ਨ ਲਿਆ ਜਾਵੇ ਤਾਂ ਕਿ ਪੰਜਾਬ ਦਾ ਸ਼ਾਂਤੀ ਪ੍ਰਿਯ ਭਾਈਚਾਰਾ ਸੜਕਾਂ ਤੇ ਉਤਰਨ ਦੇ ਲਈ ਮਜਬੂਰ ਨਾ ਹੋਵੇ।
ਹਾਂਜੀ, ਜੇ ਕੋਈ ਸਵਾਲ ਕਰਨਾ ਚਾਹੁੰਦੇ ਹੋ ਤੇ।
ਅਲਬਰਟ ਜੀ, ਇਹ ਸਮਾਗਮ ਹੋ ਰਿਹਾ ਸੀ ਕਿ ਹੋਣ ਹੀ ਨਹੀਂ ਦਿੱਤਾ?
ਹੋ ਰਿਹਾ ਸੀਗਾ ਜੀ।
ਹੋ ਰਿਹਾ, ਵਿੱਚ ਰੁਕਾਵਟ
ਵਿੱਚ ਰੁਕਾਵਟ ਪਾ ਦਿੱਤੀ ਗਈ ਜੀ। ਜੀ।
ਚੱਲ ਰਹੇ ਸਮਾਗਮ ਨੂੰ ਰੋਕਿਆ।
ਚੱਲ ਰਹੇ ਸਮਾਗਮ ਨੂੰ ਰੋਕਿਆ ਗਿਆ, ਜਿਹਦੇ 'ਚ ਛੋਟੇ ਬੱਚੇ ਵੀ ਸੀ, ਬੱਚੀਆਂ ਵੀ ਸੀ, ਨੌਜਵਾਨ ਵੀ ਸੀ।
ਐਸਐਸਪੀ ਪਟਿਆਲਾ ਨਾਲ ਜਾਂ ਹੋਰ ਕਿਸੇ ਵੱਡੇ ਅਫਸਰ ਨਾਲ ਗੱਲਬਾਤ ਕੀਤੀ ਵੀ ਤੁਹਾਡੇ?
ਗੱਲਬਾਤ ਅਸੀਂ ਕੀ ਕਰਨੀ, ਉਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਦਿਖ ਰਿਹਾ। ਮੈਂ।